ਸਭ ਤੋਂ ਵੱਡਾ ਜਿਹੜਾ ਨੁਕਸਾਨ ਕਿਸਾਨਾਂ ਨੂੰ ਡੈਰੀ ਦੇ ਵਿੱਚ ਹੋ ਰਿਹਾ ਉਹ ਹੋ ਰਿਹਾ ਹੈ ਕਿ ਜਿਹੜਾ ਅਡਲਟਰੇਸ਼ਨ ਦਾ ਅੱਜ ਦੇ ਅਖਬਾਰ ਚ ਟਾਈਮਜ਼ ਆਫ ਇੰਡੀਆ ਚ ਨਿਊਜ਼ ਲੱਗੀ ਹੋਈ ਹੈ ਕਿ ਮਹਾਰਾਸ਼ਟਰ ਦੇ ਵਿੱਚ 25 ਲੱਖ ਰੁਪਏ ਦੇ ਜਿਹੜਾ ਤਕਰੀਬਨ ਰਕਮ ਦਾ ਜਿਹੜਾ ਅਡਲਟਰ ਜਿਹੜੇ ਪ੍ਰੋਡਕਟ ਹੈ ਉਹ ਸੀਜ਼ ਆ ਜਿਹੜੇ ਉਹ ਕੀਤੇ ਗਏ ਇਹ ਕੱਲੇ ਸਰ ਮਹਾਰਾਸ਼ਟਰ ਦੀ ਗੱਲ ਨਹੀਂ ਪੂਰੇ ਦੇਸ਼ ਦੇ ਵਿੱਚ ਅੱਜ ਜਗ੍ਹਾ-ਜਗ੍ਹਾ ਤੇ ਜਿਹੜੇ ਐਦਾਂ ਦੇ ਜਿਹੜੇ ਨਕਲੀ ਜਿਹੜਾ ਦੁੱਧ ਆ ਪਨੀਰ ਆ ਖੁਆਗਾ ਉਹ ਜਿਹੜਾ ਸੀਜ਼ ਕੀਤਾ ਜਾਂਦਾ ਜਿਹਦੇ ਕਰਕੇ ਲੱਖਾਂ ਜਿਹੜੇ ਕਰੋੜਾਂ ਲੋਕ ਆ ਉਹਨਾਂ ਦੀਆਂ ਜਾਨਾਂ ਨੂੰ ਜਿਹੜਾ ਨੁਕਸਾਨ ਆ ਉਹ ਪਹੁੰਚਦਾ ਸਮਾਨ ਸੀਜ਼ ਕਰ ਲਿਆ ਜਾਂਦਾ ਉਸ ਤੋਂ ਬਾਅਦ ਜੁਰਮਾਨਾ ਕਿੰਨਾ ਲੱਗਦਾ ਜੀ 20000 25000 ਤੇ ਮਹੀਨੇ 2 ਮਹੀਨੇ ਬਾਅਦ ਫੇਰ ਜਿਹੜਾ ਉਹ ਬੰਦਾ ਹੁੰਦਾ ਉਹ ਫੇਰ ਉਸੇ ਤਰ੍ਹਾਂ ਜਿਹੜਾ ਮਾਰਕੀਟ ਦੇ ਵਿੱਚ ਨਕਲੀ ਦੁੱਧ ਨਕਲੀ ਖੁਆ ਜਿਹੜਾ ਵੇਚਣਾ ਜਿਹੜਾ ਸ਼ੁਰੂ ਕਰ ਦਿੰਦਾ ਸਾਰੇ ਦੇ ਮੈਨੂੰ ਲੱਗਦਾ ਹੈ ਕਿ ਸਖਤ ਕਾਨੂੰਨ ਜਿਹੜਾ ਬਣਾਉਣ ਦੀ ਜ਼ਰੂਰਤ ਹੈ ਕਿ ਜਿਹਦੇ ਚ ਘੱਟੋ ਘੱਟ ਲਾਈਫ ਇੰਪ੍ਰਿਜ਼ਨਮੈਂਟ ਜਿਹੜੀ ਹੈ ਉਹ ਹੋਵੇ ਤੇ ਲੋਕ ਨੇ ਕਿਸਾਨੀ ਤੋਂ ਬਿਨਾ ਪੰਜਾਬ ਚ ਡੈਰੀ ਜਿਹੜਾ ਇਹਦੇ ਤੇ ਸਹਾਇਕਤੰਦੇ ਜਿਹੜਾ ਡਿਪੈਂਡੈਂਟ ਹੈ ਇਹਦੇ ਲਈ ਮੈਨੂੰ ਲੱਗਦਾ ਹੈ ਕਿ ਸਰ ਸਰਕਾਰ ਨੂੰ ਉਹਨਾਂ ਕਿਸਾਨਾਂ ਲਈ ਮਦਦ ਕਰਨ ਦੀ ਜ਼ਰੂਰਤ ਹੈ ਕਿਉਂਕਿ ਪਿੱਛੇ ਜੇ ਜਦੋਂ ਇੱਕ ਬਿਮਾਰੀ ਚੱਲੀ ਤੇ ਉਹਦੇ ਕਰਕੇ 18000 ਜਿਹੜੇ ਪਸ਼ੂ ਹੈ ਉਹਨਾਂ ਦੀ ਜਿਹੜੀ ਮੌਤ ਹੈ ਉਹ ਹੋ ਗਈ ਤੇ ਇਹਦੇ ਲਈ ਮੈਨੂੰ ਚਾਹੀਤ ਲੱਗਦਾ ਕਿ ਸਰ ਪੂਰੇ ਦੇਸ਼ ਦੇ ਅੰਦਰ ਸਰਕਾਰ ਨੂੰ ਕੋਈ ਏਦਾਂ ਦੀ ਸਕੀਮ ਲੈ ਕੇ ਆਉਣੀ ਚਾਹੀਦੀ ਹੈ ਕਿ ਸਾਰੇ ਜਿਹੜੇ ਪਸ਼ੂ ਹੈ ਉਹਨਾਂ ਦੀ ਜਿਹੜੀ ਇੰਸ਼ੋਰੈਂਸ ਹੈ ਉਹ ਕੀਤੀ ਜਾਵੇ ਦੁੱਧ ਲਿਆ ਜਾਂਦਾ ਆਮ ਜਿਹੜੇ ਛੋਟੇ ਜਿਹੜੇ ਪਸ਼ੂ ਮਾਲਕ ਇੱਕ ਇੱਕ ਮਿੰਟ ਦੀ ਸਰ ਪਸ਼ੂ ਮਾਲਕਾਂ ਉਹਨਾਂ ਤੋਂ ਤੇ ਜਿਹੜੀਆਂ ਵੱਡੀਆਂ ਕੰਪਨੀਆਂਜ਼ ਹੈ ਉਹ ਉਹਨਾਂ ਦੀ ਪ੍ਰੋਸੈਸਿੰਗ ਕਰਕੇ ਉਹੀ ਦੁੱਧ ਦੁੱਗਣੇ ਰੇਟਾਂ ਤੇ ਉਹੀ ਜਿਹੜੇ ਪ੍ਰੋਡਕਟ ਆ ਕਿ ਉਹ ਜਿਹੜਾ ਬਟਰ ਹੈ ਉਹ ਵੇਚਿਆ ਜਾਂਦਾ ਹੈ ਕਿਸਾਨ ਦੀ ਜਿਹੜਾ ਦੁੱਧ ਦਾ ਜਿਹੜਾ ਪਸ਼ੂ ਮਾਲਕ ਹੈ ਉਹਦੀ ਮਜਬੂਰੀ ਇਹ ਹੈ ਕਿਉਂਕਿ ਉਹਦੇ ਕੋਲੇ ਉਹਨੂੰ ਸੇਮ ਦੇ ਜਿਹੜਾ ਦੁੱਧ ਨੂੰ ਜਿਹੜਾ ਉਹ ਵੇਚਣਾ ਪੈਂਦਾ ਸਰ ਕੋਈ ਐਦਾਂ ਦੇ ਜਿਹੜਾ ਸੂਬੇ ਪੱਧਰ ਤੇ ਕੋਈ ਐਦਾਂ ਦੀਆਂ ਪ੍ਰੋਸੈਸਿੰਗ ਯੂਨਿਟ ਜਿੱਥੋਂ ਕਿਸਾਨ ਦੁੱਧ ਨੂੰ ਸਟੋਰ ਵੀ ਕਰ ਸਕੇ ਉਹਦੀ ਪ੍ਰੋਸੈਸਿੰਗ ਵੀ ਕਰ ਸਕੇ ਤੇ ਸਿੱਧਾ ਜਿਹੜਾ ਕਿਸਾਨ ਜਿਹੜਾ ਦੁੱਧ ਦਾ ਬਿਜ਼ਨਸ ਕਰਦਾ ਉਹਦਾ ਜਿਹੜਾ ਰابطਾ ਸਿੱਧਾ ਮਾਰਕੀਟ ਨਾਲ ਜਿਹੜਾ ਜੁੜ ਸਕੇ ਧੰਨਵਾਦ ਸਵਾਭਤੀ ਜੀ ਤੁਸੀਂ ਮੈਨੂੰ اپنی گل ਜਿਹੜਾ ਰੱਖਣ ਦਾ ਮੌਕਾ ਦਿੱਤਾ ਸਭਾਪਤੀ ਜੀ ਪੰਜਾਬ ਖੇਤੀ ਪ੍ਰਦਾਨ ਖੂਬਾ ਤੇ ਖੇਤੀ ਦੇ ਵਿੱਚ ਅਸੀਂ ਸਾਰੇ ਜਾਣਦੇ ਆ ਕਿ ਜਿਹੜਾ ਸੈਚੂਰੇਸ਼ਨ ਪੁਆਇੰਟ ਆ ਪੰਜਾਬ ਦੇ ਵਿੱਚ ਆ ਚੁੱਕਿਆ ਤੇ ਦੇ ਨਾਲ ਜਿਹੜੇ ਕਿਸਾਨ ਨੇ ਬਹੁਤੇ ਜਿਹੜੇ ਸਹਾਇਕ ਤੰਦੇ ਆ ਉਹਨਾਂ ਦੇ ਉੱਤੇ ਜਿਹੜੇ ਆ ਡਿਪੈਂਡੈਂਟ ਨੇ ਤੇ ਉਹਨਾਂ ਦੇ ਵਿੱਚ ਸਭਾਪਤੀ ਜਿਹੜਾ ਸਭ ਤੋਂ ਵੱਡਾ ਆ ਉਹ ਡੈਰੀ ਆ ਜਿਹਦੇ ਤੇ ਪੰਜਾਬ ਦੇ ਕਿਸਾਨ ਡਿਪੈਂਡੈਂਟ ਆ ਤੇ ਸਭਾਪਤੀ ਜੀ ਸਭ ਤੋਂ ਵੱਡਾ ਜਿਹੜਾ ਨੁਕਸਾਨ ਕਿਸਾਨਾਂ ਨੂੰ ਡੈਰੀ ਦੇ ਵਿੱਚ ਹੋ ਰਿਹਾ ਕਿਸਾਨਾਂ ਨੂੰ ਵੀ ਤੇ ਦੇਸ਼ ਦੇ ਜਿਹੜੇ ਲੋਕ ਹੈ ਉਹਨਾਂ ਨੂੰ ਵੀ ਉਹ ਹੋ ਰਿਹਾ ਹੈ ਕਿ ਜਿਹੜਾ ਅਡਲਟਰੇਸ਼ਨ ਦਾ ਕਿਉਂਕਿ ਅੱਜ ਪੂਰੇ ਦੇਸ਼ ਦੇ ਵਿੱਚ ਆ ਅੱਜ ਦੇ ਅਖਬਾਰੀ ਟਾਈਮਜ਼ ਆਫ ਇੰਡੀਆ ਚ ਨਿਊਜ਼ ਲੱਗੀ ਹੋਈ ਹੈ ਕਿ ਮਹਾਰਾਸ਼ਟਰ ਦੇ ਵਿੱਚ 25 ਲੱਖ ਰੁਪਏ ਦੇ ਜਿਹੜਾ ਤਕਰੀਬਨ ਰਕਮ ਦਾ ਜਿਹੜਾ ਅਡਲਟਰ ਜਿਹੜੇ ਪ੍ਰੋਡਕਟ ਹੈ ਉਹ ਸੀਜ਼ ਹੈ ਜਿਹੜੇ ਉਹ ਕੀਤੇ ਗਏ ਇਹ ਕੱਲੇ ਸਰ ਮਹਾਰਾਸ਼ਟਰ ਦੀ ਗੱਲ ਨਹੀਂ ਪੂਰੇ ਦੇਸ਼ ਦੇ ਵਿੱਚ ਅੱਜ ਜਗ੍ਹਾ ਜਗ੍ਹਾ ਤੇ ਜਿਹੜੇ ਐਦਾਂ ਦੇ ਜਿਹੜੇ ਨਕਲੀ ਜਿਹੜਾ ਦੁੱਧ ਆ ਪਨੀਰ ਆ ਖੂਆਗਾ ਉਹ ਜਿਹੜਾ ਸੀਜ ਕੀਤਾ ਜਾਂਦਾ ਜਿਹਦੇ ਕਰਕੇ ਲੱਖਾਂ ਜਿਹੜੇ ਕਰੋੜਾ ਲੋਕ ਆ ਉਹਨਾਂ ਦੀਆਂ ਜਾਨਾਂ ਨੂੰ ਜਿਹੜਾ ਨੁਕਸਾਨ ਆ ਉਹ ਪਹੁੰਚਦਾ ਹਾਲਾਂਕਿ ਜਿਹੜਾ ਨੈਸ਼ਨਲ ਹੈਲਥ ਪਾਲਿਸੀ ਦੇ ਵਿੱਚ ਕਿਹਾ ਗਿਆ ਸੀ ਕਿ ਜਿਹੜਾ ਤੁਸੀਂ ਆਪਣਾ ਹੈਲਥ ਬਜਟ ਆ ਉਹਨੂੰ 2.5% ਕਰੋ ਜੀਡੀਪੀ ਦਾ ਅਸੀਂ ਉਹ ਵੀ ਨਹੀਂ ਕੀਤਾ ਅਸੀਂ 0.5% ਕੀਤਾ ਪਰ ਇਹਦੇ ਨਾਲ-ਨਾਲ ਜੇ ਸੀ ਹੈਲਥ ਬਜਟ ਨੂੰ ਵਧਾ ਸਕਦੇ ਤਾਂ ਮੈਨੂੰ ਲੱਗਦਾ ਕਿ ਕਿਸਾਨਾਂ ਦੀ ਆਮਦਨ ਵਧਾਉਣ ਦੇ ਲਈ ਵੀ ਤੇ ਜਿਹੜਾ ਐਦਾਂ ਦੇ ਪ੍ਰੋਡਕਟ ਮਾਰਕੀਟ ਦੇ ਵਿੱਚ ਆਉਂਦੇ ਆ ਉਹਨਾਂ ਤੇ ਸਖਤੀ ਕਰਨ ਦੀ ਜ਼ਰੂਰਤ ਹੈ ਕਿਉਂਕਿ ਅੱਜ ਕਈ ਜਗ੍ਹਾ ਤੇ ਜਿੱਥੇ ਰੇਡ ਹੁੰਦੀ ਆ ਮਹਾਰਾਸ਼ਟਰ ਦੇ ਵਿੱਚ ਵੀ ਜਿੱਥੇ ਹੋਈ ਆ ਉੱਥੇ ਸਰ ਕੀ ਹੋਊਗਾ ਸਮਾਨ ਸੀਜ਼ ਕਰ ਲਿਆ ਜਾਂਦਾ ਔਦੋਂ ਬਾਅਦ ਜੁਰਮਾਨਾ ਕਿੰਨਾ ਲੱਗਦਾ ਜੀ 20000 25000 ਤੇ ਮਹੀਨੇ 2 ਮਹੀਨੇ ਬਾਅਦ ਫਿਰ ਜਿਹੜਾ ਉਹ ਬੰਦਾ ਹੁੰਦਾ ਉਹ ਫਿਰ ਉਸੇ ਤਰ੍ਹਾਂ ਜਿਹੜਾ ਮਾਰਕੀਟ ਦੇ ਵਿੱਚ ਨਕਲੀ ਦੁੱਧ ਨਕਲੀ ਖੋਆ ਜਿਹੜਾ ਵੇਚਣਾ ਜਿਹੜਾ ਸ਼ੁਰੂ ਕਰ ਦਿੰਦਾ ਸਰ ਇਹਦੇ ਮੈਨੂੰ ਲੱਗਦਾ ਹੈ ਕਿ ਸਖਤ ਕਾਨੂੰਨ ਜਿਹੜਾ ਬਣਾਉਣ ਦੀ ਜ਼ਰੂਰਤ ਹੈ ਕਿ ਜਿਹਦੇ ਚ ਘੱਟੋ ਘੱਟ ਲਾਈਫ ਇੰਪ੍ਰਿਜ਼ਨਮੈਂਟ ਜਿਹੜੀ ਹੈ ਉਹ ਹੋਵੇ ਤੇ ਇਸ ਤੋਂ ਇਲਾਵਾ ਸਰ ਜੇ ਮੈਂ ਪਹਿਲਾਂ ਕਿਹਾ ਕਿ ਜਿਹੜੇ ਲੋਕ ਨੇ ਕਿਸਾਨੀ ਤੋਂ ਬਿਨਾ ਪੰਜਾਬ ਚ ਡੈਰੀ ਜਿਹੜਾ ਇਹਦੇ ਤੇ ਸਹਾਇਕਤੰਦੇ ਜਿਹੜਾ ਡਿਪੈਂਡੈਂਟ ਹੈ 2 ਮਿੰਟ ਸਰ ਇਹਦੇ ਲਈ ਮੈਨੂੰ ਲੱਗਦਾ ਹੈ ਕਿ ਸਰ ਸਰਕਾਰ ਨੂੰ ਉਹਨਾਂ ਕਿਸਾਨਾਂ ਲਈ ਮਦਦ ਕਰਨ ਦੀ ਜ਼ਰੂਰਤ ਹੈ ਕਿਉਂਕਿ ਪਿੱਛੇ ਜੇ ਜਦੋਂ ਇਹ ਇੱਕ ਬਿਮਾਰੀ ਚੱਲੀ ਤਾਂ ਉਹਦੇ ਕਰਕੇ 18000 ਜਿਹੜੇ ਪਸ਼ੂ ਐ ਉਹਨਾਂ ਦੀ ਜਿਹੜੀ ਮੌਤ ਐ ਉਹ ਹੋ ਗਈ ਤੇ ਇਹਦੇ ਲਈ ਮੈਨੂੰ ਚਾਹੀਤ ਲੱਗਦਾ ਕਿ ਸਰ ਪੂਰੇ ਦੇਸ਼ ਦੇ ਅੰਦਰ ਸਰਕਾਰ ਨੂੰ ਕੋਈ ਐਦਾ ਦੀ ਸਕੀਮ ਲੈ ਕੇ ਉਹਨੂੰ ਚਾਹੀਦੀ ਹੈ ਕਿ ਸਾਰੇ ਜਿਹੜੇ ਪਸ਼ੂ ਐ ਉਹਨਾਂ ਦੀ ਜਿਹੜੀ ਇੰਸ਼ੋਰੈਂਸ ਐ ਉਹ ਕੀਤੀ ਜਾਵੇ ਦੂਜਾ ਸਰ ਕਿਉਂਕਿ ਦੁੱਧ ਲਿਆ ਜਾਂਦਾ ਆਮ ਜਿਹੜੇ ਛੋਟੇ ਜਿਹੜੇ ਪਸ਼ੂ ਪਾਲਕ ਇੱਕ ਇੱਕ ਮਿੰਟੀ ਸਰ ਪਸ਼ੂ ਪਾਲਕਾਂ ਉਹਨਾਂ ਤੋਂ ਤੇ ਜੜੀਆਂ ਵੱਡੀਆਂ ਕੰਪਨੀਆਂਜ਼ ਐ ਉਹ ਉਹਨਾਂ ਦੀ ਪ੍ਰੋਸੈਸਿੰਗ ਕਰਕੇ ਉਹੀ ਦੁੱਧ ਦੁੱਗਣੇ ਰੇਟਾਂ ਤੇ ਉਹੀ ਜਿਹੜੇ ਪ੍ਰੋਡਕਟ ਆ ਕਿਉਂ ਜਿਹੜਾ ਬਟਰ ਆ ਉਹ ਵੇਚਿਆ ਜਾਂਦਾ ਕਿਸਾਨ ਦੀ ਜਿਹੜਾ ਦੁੱਧ ਦਾ ਜਿਹੜਾ ਪਸ਼ੂ ਮਾਲਕ ਹੈ ਉਹਦੀ ਮਜਬੂਰੀ ਇਹ ਆ ਕਿਉਂਕਿ ਉਹਦੇ ਕੋਲੇ ਉਹਨੂੰ ਸੇਮ ਦੇ ਜਿਹੜਾ ਦੁੱਧ ਨੂੰ ਜਿਹੜਾ ਉਹ ਵੇਚਣਾ ਪੈਂਦਾ ਸਰ ਕੋਈ ਐਦਾਂ ਦੇ ਜਿਹੜਾ ਸੂਬੇ ਪੱਧਰ ਤੇ ਕੋਈ ਐਦਾਂ ਦੀਆਂ ਪ੍ਰੋਸੈਸਿੰਗ ਯੂਨਿਟ ਜਿੱਥੋਂ ਕਿਸਾਨ ਦੁੱਧ ਨੂੰ ਸਟੋਰ ਵੀ ਕਰ ਸਕੇ ਉਹਦੀ ਪ੍ਰੋਸੈਸਿੰਗ ਵੀ ਕਰ ਸਕੇ ਤੇ ਸਿੱਧਾ ਜਿਹੜਾ ਕਿਸਾਨ ਜਿਹੜਾ ਦੁੱਧ ਦਾ ਥੈਂਕ ਯੂ ਬਿਜ਼ਨਸ ਕਰਦਾ ਉਹਦਾ ਜਿਹੜਾ ਰابطਾ ਸਿੱਧਾ ਮਾਰਕੀਟ ਨਾਲ ਜਿਹੜਾ ਜੁੜ ਸਕੇ ਆਕੇ ਇਸ ਧੰਦੇ ਨੂੰ ਲਾਹੇਵੰਦ ਜਿਹੜਾ ਉਹ ਬਣਾਇਆ ਜਾ ਸਕੇ ਇੱਕ ਮਿੰਟ ਸਰ ਲਾਸਟ ਸੋਰੀ ਬੱਲਬ ਲਾਸਟ ਸੋਰੀ ਬੱਲਬ ਨਨੀ ਜੀ ਸਰ ਲਾਸਟ ਪੁਆਇੰਟ ਲਾਸਟ ਪੁਆਇੰਟ ਸਰ ਬੜਾ ਜ਼ਰੂਰੀ ਹੈ ਮਾਈ ਓਨ ਆਈ ਹੈਵ ਮਾਈ ਓਨ ਲਿਮਿਟੇਸ਼ਨਸ ਬਿਕਾਜ਼ ਥੇਰ ਆਰ 20 ਮੈਂਬਰ ਸਰ ਬਹੁਤ ਜ਼ਰੂਰੀ ਹੈ ਸਰ ਲਾਸਟ ਪੁਆਇੰਟ ਸਪੀਕ ਓਨ ਥਿਸ ਪਾਰਟिकुलर ਬਜਟ ਐਂਡ ਆਈ ਹੈ ਮਾਈ ਓਨ ਲਿਮਿਟੇਸ਼ਨਸ ਦੈਟਸ ਵਾਈ ਆਮ 3 ਮਿੰਟਸ ਪਲੀਜ਼ ਬਾਲਾ ਸੋਰੀ ਥੈਂਕ ਯੂ ਸਰ ਆਪਣੀ ਅਜੇ ਥੈਂਕ ਯੂ ਫॉर गिविंग मी ਥਿਸ ਓਪਰਚ्युनिटी ਟੇਕ ਦਸ ਬਿਟ ਜਸਟ ਬਿਟ ਜਿਵੇਂ ਯੂ ਕਨਕਲੂਡ ਇਨ ਵਨ ਲਾਈਨ ਸਰ ਲਾਸਟ ਤੇ ਮੈਂ ਸਿਰਫ ਇਹ ਕਹੂੰਗਾ ਕਿਉਂਕਿ ਦੁੱਧ ਸਾਡੇ ਲਈ ਇੰਨਾ ਜ਼ਰੂਰੀ ਹੈ ਕਿਉਂਕਿ ਸਾਡੇ ਜਿਹੜੇ ਦੇਸ਼ ਦੇ ਲੋਕ ਨੇ ਉਹ ਸਾਰੇ ਮੀਟ ਨਹੀਂ ਖਾਂਦੇ ਉਹ ਸਾਰੇ ਅੰਡੇ ਨਹੀਂ ਖਾਂਦੇ ਜੇ ਮੈਂ ਆਸਟ੍ਰੇਲੀਆ ਨਾਲ ਕੰਪੈਰੀਜ਼ਨ ਕਰਾਂ ਤਾਂ ਆਸਟ੍ਰੇਲੀਆ ਜਿਹੜਾ ਦੁੱਧ ਤੋਂ ਜਿਹੜੀ ਪਰ ਕੈਪੀਟਾ ਜਿਹੜਾ ਉਹਨਾਂ ਦਾ ਉਹ 10.1 ਹੈ 20.3 ਤੇ ਸਾਡਾ 10.1 ਤੇ ਬਾਲਾਸ਼ੋਰੀ ਜੀ ਅਸੀਂ ਦੂਜਿਆਂ ਤੋਂ ਕਿਤੇ ਪਿੱਛੇ ਆ ਸਰ ਮੈਨੂੰ ਲੱਗਦਾ ਕਿਉਂਕਿ ਇਸੇ ਕਰਕੇ ਜਿਹੜੇ ਬਾਲਾਸ਼ੋਰੀ ਜੀ ਸਰ Thank you for giving me this opportunity.